ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ ਸਾਰੇ, ਠੀਕ ਠਾਕ ਹੋਵੋਗੇ, ਹਨਾ? ਤੇ ਸਾਰੇ ਜਣੇ ਕਮੈਂਟ ਦੇ ਵਿੱਚ ਪਹਿਲਾਂ ਤਾਂ ਆਪਦੀ ਹਾਜ਼ਰੀ ਲਗਾਓ। ਕਮੈਂਟ ਬਾਕਸ ਦੇ ਵਿੱਚ ਸਾਰੇ ਜਣੇ ਆਪਦੀ ਹਾਜ਼ਰੀ ਲਗਾਓ ਵੀ ਕਿਹੜੇ ਕਿਹੜੇ ਵਿਦਿਆਰਥੀ ਕਲਾਸ ਲਗਾ ਰਹੇ ਨੇ, ਤੇ ਹਾਜ਼ਰੀ ਲਗਾਉਣੀ ਜ਼ਰੂਰੀ ਹੈ। ਤੇ ਇੱਕ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਆਪਣੇ ਨੂੰ, ਜਿਹਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ। ਤੇ ਆਪਾਂ ਨੇ ਕੱਲ੍ਹ ਇਹਦੇ 18 ਕੁਐਸਚਨ ਮੈਨੂੰ ਲੱਗਦਾ ਕੰਪਲੀਟ ਕਰ ਹੀ ਲਏ ਸੀਗੇ, ਤੇ ਹੁਣ ਅੱਗੇ ਕਰਨ ਲੱਗੇ ਹਾਂ ਇਹਨਾਂ ਦੇ ਕੁਐਸਚਨ ਆਪਾਂ, ਠੀਕ ਹੈ। ਕਿਸ ਪ੍ਰਕਾਰ ਦਾ ਅਰਧ ਲੈਪ ਜੋੜ ਪ੍ਰਯੋਗ ਕੀਤਾ ਜਾਂਦਾ ਹੈ ਜਦੋਂ ਜਾਬ ਦਾ ਇੱਕ ਸਿਰਾ ਤੋਂ ਅੰਤ ਤੱਕ ਕੁਝ ਦੂਰੀ ਤੋਂ ਮਿਲਦਾ ਹੈ? ਦੇਖੋ, ਆਹ ਜੋੜ ਸੀਗਾ ਨਾ, ਇਹ ਇੱਕ ਹੋ ਗਿਆ ਸੀ ਮੈਨੂੰ ਲੱਗਦਾ ਕੱਲ੍ਹ ਕੁਐਸਚਨ। ਆਹ ਜੋੜ ਹੈਗਾ ਮਿਡਲ ਦੇ ਵਿੱਚ ਨਾ, ਜੋੜ ਲੱਗਦਾ ਨਾ ਲੱਕੜ ਦੇ ਵਿੱਚ, ਆ ਦੋ ਹੀ ਪਾਰਟ ਨੂੰ ਜੋੜਨਾ ਹੈਗਾ, ਤਾਂ ਕਿਹੜਾ ਮਿਡਲ ਜੁਆਇੰਟ ਲੱਗਦਾ ਹੈ, ਲੈਪ ਜੁਆਇੰਟ, ਠੀਕ ਹੈ। ਇਹ ਹੋ ਗਿਆ ਸੀ ਕੱਲ੍ਹ। ਤੇ 19 ਨੰਬਰ, 90 ਡਿਗਰੀ ਮੋੜ ਅਤੇ ਅੰਦਰ ਤੋਂ ਨਿਕਲੇ ਹੋਏ ਕਿਨਾਰੇ ਦੇ ਧਾਤ ਨਾਲ ਟਰੇ ਬਣਾਉਣ ਲਈ ਕਿਸ ਪ੍ਰਕਾਰ ਦੇ ਨਾਚ ਦੀ ਵਰਤੋਂ ਕੀਤੀ ਜਾਂਦੀ ਹੈ? ਦੇਖੋ, ਆਹ ਸ਼ੀਟ ਹੈ, ਮੰਨ ਲਓ ਪੂਰੀ ਸ਼ੀਟ ਹੈ, ਇਹਨੂੰ ਇੱਥੋਂ ਆਪਾਂ ਇੰਨੀ ਫੋਲਡ ਕਰ ਲਈ, ਹਨਾ, ਤੇ ਇੰਨੀ ਆਪਾਂ ਕੱਟ ਲਈ, ਇੰਨੀ ਕੱਟ ਲਈ ਤੇ ਹੋ ਗਈ ਇਹ ਇਸ ਤਰੀਕੇ ਦੀ ਬਣ ਗਈ। ਇਹ 90 ਡਿਗਰੀ ਦੀ ਹੁੰਦੀ ਹੈ, ਠੀਕ ਹੈ, 90 ਡਿਗਰੀ ਤੇ ਹੁੰਦੀ ਹੈ। ਤੇ ਕਿਹੜਾ ਹੋ ਗਿਆ ਨਾਚ ਹੋ ਗਿਆ, ਬੀ ਨਾਚ ਹੋ ਗਿਆ, ਠੀਕ ਹੈ। ਅਗਲਾ ਬੀਮਾ, ਸ਼ੀਟ ਮੈਟਲ ਕੰਮ ਵਿੱਚ ਹੇਮ ਫੋਲਡਿੰਗ ਦਾ ਕੀ ਉਦੇਸ਼ ਹੈ? ਦੇਖੋ, ਹੇਮ ਫੋਲਡਿੰਗ ਕੀ ਹੁੰਦੀ ਹੈ ਪਹਿਲਾਂ ਤਾਂ ਆ ਮੇਰੇ ਲਵੇ ਸ਼ੀਟ ਹੈ, ਇਹਨੂੰ ਮੈਨੇ ਦੇਖੋ ਇਸ ਤਰੀਕੇ ਨਾਲ ਕੀ ਹੈ ਫੋਲਡ ਕਰ ਲਿਆ। ਇਸੇ ਚੀਜ਼ ਨੂੰ ਕੀ ਕਹਿੰਦੇ ਨੇ? ਹੇਮ ਫੋਲਡਿੰਗ ਕਹਿੰਦੀ ਹੈ। ਜੇ ਆਪਾਂ ਲੋਹੇ ਦੇ ਪੀਸ ਦੀ ਗੱਲ ਕਰ ਰਹੇ ਹਾਂ, ਕਾਗਜ਼ ਦੀ ਸ਼ੀਟ ਦੀ ਨਹੀਂ, ਲੋਹੇ ਦੀ ਪੀਸ ਦੀ। ਇਸ ਤਰੀਕੇ ਨਾਲ ਆਪਾਂ ਲੋਹੇ ਦੀ ਸ਼ੀਟ ਨੂੰ ਕੀ ਆ ਫੋਲਡ ਕਰ ਲਿਆ। ਤੇ ਹੁਣ ਇਹ ਕਾਹਦੇ ਵਾਸਤੇ ਕੀਤੀ ਜਾਂਦੀ ਹੈ, ਇਹਦਾ ਕੀ ਉਦੇਸ਼ ਹੈ? ਦੇਖੋ ਇਹਦੇ ਆਪਸ਼ਨਾਂ ਦੇਖੋ ਹੁਣ ਕੀ ਉਦੇਸ਼ ਹੈ ਇਹਦਾ। ਵਰਗਾਕਾਰ ਡੱਬੇ ਨੂੰ ਬਣਾਉਣਾ ਦੇ ਵਿੱਚ ਸਹਾਇਕ। ਦੇਖੋ, ਡੱਬਾ ਬਣਾਉਣਾ ਆਪਾਂ ਨੇ, ਇਹਦੇ ਵਿੱਚ ਇਸ ਤਰੀਕੇ ਦੀ ਫੋਲਡਿੰਗ ਕੋਈ ਕੰਮ ਆਊਗੀ ਡੱਬਾ ਬਣਾਉਣ ਤੇ? ਨਹੀਂ ਆਉਂਦੀ। ਸ਼ੀਟ ਮੈਟਲ ਨੂੰ ਸਰਲਤਾ ਨਾਲ ਮੋੜਨ ਵਿੱਚ ਸਹਾਇਕ। ਦੇਖੋ, ਸ਼ੀਟ ਮੈਟਲ ਨੂੰ ਮੋੜਨ ਦੇ ਵਿੱਚ ਸਹਾਇਤਾ ਮਿਲਦੀ ਹੈ, ਇਹ ਵੀ ਕੋਈ ਗੱਲ ਨਹੀਂ ਬਣੀ ਵੀ ਤਾਂ ਮੋੜੀ ਜਾਂਦੀ ਹੈ ਵੀ ਸ਼ੀਟ ਨੂੰ ਮੋੜਨ ਤੇ ਸਹਾਇਤਾ ਮਿਲਦੀ ਹੈ ਨਾ। ਕੱਟਣ ਦੇ ਬਾਅਦ ਖੁਰਦਲਾ ਕਿਨਾਰੇ ਬਣਾਉਣ ਤੋਂ ਰੋਕਦਾ ਹੈ, ਨਹੀਂ, ਇਹ ਵੀ ਨਹੀਂ, ਖੁਰਦਲੇ ਕਿਨਾਰੇ ਬਣਾਉਣ ਤੋਂ ਨਹੀਂ ਰੋਕਦੀ ਇਹ। ਤੇ ਸ਼ੀਟ ਨੂੰ ਹਾਨੀ ਤੋਂ ਬਚਾਉਂਦੀ ਹੈ। ਹਾਂ, ਤੁਸੀਂ ਚਾਰਟ ਨੂੰ ਇਸ ਤਰੀਕੇ ਨਾਲ ਫੋਲਡ ਕਰਿਆ ਹੋਣਾ ਆਪਦੇ, ਹਨਾ, ਸਕੂਲ ਟਾਈਮ ਦੇ ਵਿੱਚ, ਤੇ ਇਸ ਤਰੀਕੇ ਨਾਲ ਚਾਰਟ ਕਿਉਂ ਮੋੜਦੇ ਸੀ ਆਪਾਂ? ਵੀ ਇਹ ਸ਼ੀਟ ਖਰਾਬ ਨਾ ਹੋ ਜੇ। ਜੇ ਆਪਾਂ ਸਿੱਧਾ ਸਿੱਧਾ ਇਹਨੂੰ ਕਿਤੇ ਲੈ ਕੇ ਜਾਵਾਂਗੇ, ਇਹ ਪਿਆ ਪਿਆ ਹੀ ਖਰਾਬ ਹੋ ਜਾਊਗਾ। ਜੇ ਇਹਨੂੰ ਫੋਲਡ ਕਰਕੇ ਰੱਖ ਕੇ ਰਬੜ ਪਾ ਕੇ ਧਰ ਦਾਂਗੇ ਤਾਂ ਇਹ ਖਰਾਬ ਨਹੀਂ ਹੋਊਗਾ। ਹੁਣ ਇਹ ਸ਼ੀਟ ਦਾ ਕੀ ਹੈ ਵੀ ਹਾਨੀ ਤੋਂ ਬਚਾਉਂਦਾ ਹੈਗਾ ਸ਼ੀਟ ਨੂੰ, ਵੀ ਸ਼ੀਟ ਦੇ ਵਿੱਚ ਕੋਈ ਡੈਮੇਜ ਨਾ ਆ ਜੇ, ਖਰਾਬ ਨਾ ਹੋ ਜੇ ਸ਼ੀਟ। ਲੱਕੜੀ ਵਿੱਚ ਕਿਹੜਾ ਦੋਸ਼ ਇਸ ਦੀ ਸ਼ਕਤੀ ਨੂੰ ਘੱਟ ਕਰਦਾ ਹੈ? ਹੁਣ ਲੱਕੜੀ ਵਿੱਚ ਕਿਹੜਾ ਦੋਸ਼ ਹੈ ਜਿਹੜੇ ਉਹਦੀ ਸ਼ਕਤੀ ਨੂੰ ਘਟਾਉਂਦਾ ਹੈ? ਉਹ ਹੈਗੀ ਆ ਅਨਿਯਮਿਤਤਾ, ਯਾਨੀ ਕਿ ਲੱਕੜ ਦਾ ਡਿਸਪਨਲ ਦੇ ਵਿੱਚ ਨਾ ਹੋਣਾ, ਇੱਕ ਹਿਸਾਬ ਦਾ ਇਸ ਤਰੀਕੇ ਨਾਲ ਮੰਨ ਲਓ ਅਨਿਯਮਿਤ ਹੋ ਜਾਣਾ, ਇਰਰੈਗੂਲਰ। ਇੱਕ ਰੈਗੂਲਰ ਹੁੰਦਾ, ਇੱਕ ਇਰਰੈਗੂਲਰ, ਠੀਕ ਹੈ। ਤੇ ਇਹ ਲੱਕੜ ਦਾ ਤਿੜਕ ਜਾਣਾ ਇਹ ਨਹੀਂ ਹੁੰਦਾ, ਕਪਿੰਗ ਅਲੱਗ ਚੀਜ਼ ਹੈ, ਤੇ ਘੁਮਾਉਣਾ, ਟਵਿਸਟਿੰਗ ਹੋ ਜਾਣਾ ਲੱਕੜ ਦਾ, ਹਨਾ, ਇਹ ਨਹੀਂ ਆਵੇਗਾ। ਗਲਤ ਸੀਜ਼ਨਿੰਗ ਦੇ ਕਾਰਨ ਲੱਕੜ ਵਿੱਚ ਕਿਹੜਾ ਦੋਸ਼ ਪੈਦਾ ਹੁੰਦਾ ਹੈ? ਸਭ ਤੋਂ ਪਹਿਲਾਂ ਗਲਤ ਸੀਜ਼ਨਿੰਗ ਕੀ ਹੁੰਦਾ ਹੈ? ਦੇਖੋ, ਇੱਕ ਪੇੜ ਹੈ, ਦਰਖਤ ਹੈ, ਠੀਕ ਹੈ। ਇਹਦੇ ਵਿੱਚ ਜਦੋਂ ਆਪਾਂ ਇਹਨੂੰ ਕੱਟਦੇ ਹਾਂ ਤਾਂ ਇਹਦੇ ਵਿੱਚ ਦੇਖੋ ਬਹੁਤ ਜ਼ਿਆਦਾ ਕੀ ਹੈ, ਮੋਇਸਚਰ ਹੁੰਦਾ ਹੈ, ਹਨਾ, ਨਮੀ ਹੁੰਦੀ ਹੈ, ਨਮੀ ਹੁੰਦੀ ਹੈ ਇਹਦੇ ਵਿੱਚ ਬਹੁਤ ਜ਼ਿਆਦਾ। ਤੇ ਇਹਨੂੰ ਜੇ ਆਪਾਂ ਨੇ ਇਹਦੀਆਂ ਦਰਵਾਜ਼ੇ ਵਗੈਰਾ, ਖਿੜਕੀਆਂ ਵਗੈਰਾ ਬਣਾਉਣੀਆਂ ਨੇ ਤਾਂ ਇਹਦੀ ਕੀ ਹੈ, ਨਮੀ ਨੂੰ ਸਭ ਤੋਂ ਪਹਿਲਾਂ ਕੀ ਹੈ, ਖਤਮ ਕਰਨਾ ਪਊਗਾ, ਹਨਾ, ਫੇਰ ਹੀ ਇਹਦਾ ਕੋਈ ਚੀਜ਼ ਪ੍ਰਯੋਗ ਹੋਊਗੀ ਨਾ। ਲੱਕੜ ਇਸ ਤਰੀਕੇ ਨਾਲ ਤਾਂ ਕੋਈ ਪ੍ਰਯੋਗ ਹੋਣੀ ਨਹੀਂ। ਸਭ ਤੋਂ ਪਹਿਲਾਂ ਇਹਨੂੰ ਕੀ ਕਰਨਾ ਪਊਗਾ? ਡਰਾਈ ਕਰਨਾ ਪਊਗਾ, ਠੀਕ ਹੈ। ਤੇ ਇਸੇ ਚੀਜ਼ ਨੂੰ ਹੀ ਆਪਾਂ ਕੀ ਕਹਿੰਦੇ ਆ? ਸੀਜ਼ਨਿੰਗ ਕਹਿੰਦੇ ਆ, ਠੀਕ ਹੈ, ਨਮੀ ਦਾ ਹੋਣਾ ਉਹਦੇ ਵਿੱਚ। ਹੁਣ ਇਹਦੇ ਵਿੱਚੋਂ ਕਿਹੜੀ ਆਪਸ਼ਨ ਆਊਗੀ? ਗੰਢ, ਇਹ ਵੀ ਨਹੀਂ ਆਉਂਦੀ। ਘੁਮਾਉਣਾ, ਟਵਿਸਟਿੰਗ, ਤਿੜਕ ਜਾਣਾ ਲੱਕੜ ਦਾ, ਇਹ ਵੀ ਨਹੀਂ। ਇਹ ਕੀ ਰਹਿ ਗਈ? ਕਪਿੰਗ। ਕਪਿੰਗ ਹੁੰਦੀ ਹੈ, ਇਹਨੂੰ ਕਪਿੰਗ ਕਹਿੰਦੇ ਨੇਗੇ, ਠੀਕ ਹੈ। ਇਸ ਤਰੀਕੇ ਦੀ ਚੀਜ਼ ਨੂੰ ਕੀ ਕਹਿੰਦੇ ਨੇ? ਕਪਿੰਗ ਕਹਿੰਦੇ ਨੇਗੇ। ਇਹ ਕਪਿੰਗ ਕੀ ਇੱਕ ਤਰ੍ਹਾਂ ਦਾ ਇਹ ਦੋਸ਼ ਹੀ ਹੈਗਾ। ਕਪਿੰਗ ਵੀ ਇੱਕ ਦੋਸ਼ ਨੂੰ ਹੀ ਕਹਿੰਦੇ ਨੇ ਇੱਕ ਤਰ੍ਹਾਂ ਦਾ। ਇਹ ਵੀ ਇੱਕ ਤਰ੍ਹਾਂ ਦੀ ਜਿਵੇਂ ਆਹ ਹੁਣ ਟਵਿਸਟਿੰਗ ਹੁੰਦੀ ਹੈ ਨਾ, ਵੀ ਲੱਕੜ ਕੀ ਹੈ ਕਿ ਮੁੜ ਜਾਂਦੀ ਹੈ। ਜਿਵੇਂ ਆਹ ਲੱਕੜ ਹੈ, ਇਹ ਥੋੜ੍ਹੀ ਜਿਹੀ ਐਂ ਟੇਢੀ ਮੇਢੀ ਹੋ ਗਈ। ਜਿਵੇਂ ਆਹ ਲੱਕੜ ਇੱਥੋਂ ਐਂ ਮਾੜਾ ਜਿਹਾ ਟੇਢ ਟੇਢ, ਥੋੜ੍ਹੀ ਜਿਹੀ ਟੇਢ ਆ ਗਈ ਲੱਕੜ ਦੇ ਵਿੱਚ, ਹਨਾ, ਐਂ ਫੋਲਡ ਹੋ ਗਈ। ਤੇ ਜਿਹੜੀ ਇਹ ਕਪਿੰਗ ਹੈ, ਇਹ ਵੀ ਜਿਵੇਂ ਇਹ ਪੀਸ ਹੈ, ਇਹ ਕਿਵੇਂ, ਇਹ ਕਪਿੰਗ ਦੇ ਵਿੱਚ ਕਿਵੇਂ ਫੋਲਡ ਹੋ ਜਾਂਦਾ ਹੈ? ਜਿਵੇਂ ਇੱਕ ਕੋਲੀ ਦੀ ਸ਼ੇਪ ਲੈ ਲੈਂਦਾ ਇਹ, ਹਨਾ, ਵਿਚਾਲੋਂ ਵਿੰਗ ਜਿਹਾ ਪੈ ਗਿਆ ਲੱਕੜ ਦੇ ਵਿੱਚ, ਹਨਾ, ਲੱਕੜ ਦੇ ਵਿੱਚ ਵਿਚਾਲੋਂ ਵਿੰਗ ਪੈ ਗਿਆ, ਹਨਾ, ਇਸ ਤਰੀਕੇ ਦਾ ਇਹ ਕਪਿੰਗ ਦੋਸ਼ ਹੋ ਜਾਂਦਾ ਹੈਗਾ। ਟਵਿਸਟਿੰਗ ਦੋਸ਼ ਇਹ ਅਲੱਗ ਹੁੰਦਾ ਹੈਗਾ, ਇਹ ਅਲੱਗ ਤਰ੍ਹਾਂ ਦੀ, ਅਲੱਗ ਤਰੀਕੇ ਨਾਲ ਮੁੜਦੀ ਹੈ। ਤੇ ਜਸਤੀ ਸ਼ੀਟ ਪਾਈਪ ਜੋੜ ਵਿੱਚ ਐਕਸ ਦੇ ਰੂਪ ਵਿੱਚ ਚਿੰਨ੍ਹਿਤ ਭਾਗ ਦਾ ਕੀ ਨਾਮ ਹੈ? ਥ੍ਰੈਡ ਦਾ, ਹਨਾ, ਵੀ ਕੀ ਨਾਮ ਹੈ? ਚਿੰਨ੍ਹਿਤ ਥ੍ਰੈਡ ਦਾ ਕੀ ਨਾਮ ਹੈ? ਦੇਖੋ, ਇੱਕ ਜਿਹੜੀ ਟੂਟੀ ਹੁੰਦੀ ਆ ਆਪਣੀ, ਉਹਦੇ ਵਿੱਚ, ਹਨਾ, ਇਸ ਤਰੀਕੇ ਨਾਲ ਵਾਢੇ ਜਿਹੇ ਹੁੰਦੇ ਨੇ, ਹਨਾ, ਚੂੜੀਆਂ 'ਚ ਕਸੀਆਂ ਹੁੰਦੀਆਂ, ਜਿਹਨੂੰ ਚੂੜੀਆਂ ਕਹਿੰਦੀਆਂ ਨੇ। ਇੱਕ ਤਾਂ ਆਪਣੀ ਟੂਟੀ ਤੇ ਹੁੰਦੀ ਹੈ, ਇੱਕ ਆਪਾਂ ਜਿਹਦੇ ਟੂਟੀ ਕੱਸਦੇ ਹਾਂ, ਜਿਹੜੀ ਪਾਈਪ ਦੇ ਵਿੱਚ ਟੂਟੀ ਕੱਸਦੇ ਹਾਂ, ਉਹਦੇ ਵਿੱਚ ਵੀ ਇਹ ਬਣੀਆਂ ਹੁੰਦੀਆਂ ਨੇ, ਹਨਾ।
ਹੁਣ ਇਹਦੇ ਵਿੱਚੋਂ ਜਿਹੜੀ ਟੂਟੀ ਵਾਲਾ ਪਾਸਾ ਹੈ, ਇਹ ਹੁੰਦਾ ਇੱਕ ਮੇਲ, ਜਿਹੜਾ ਆ ਹੁੰਦਾ ਇਹ ਹੁੰਦਾ ਫੀਮੇਲ, ਠੀਕ ਹੈ। ਹੁਣ ਇਹਦੇ ਵਿੱਚੋਂ ਉਹੀ ਚੀਜ਼ਾਂ ਨੇ ਇਹ। ਇਹਦੇ ਵਿੱਚ ਦੇਖੋ ਵਾਢੇ ਕਿਸ ਤਰੀਕੇ ਨਾਲ ਬਣੇ ਨੇ। ਪਹਿਲਾਂ ਉੱਪਰ ਵਾਲੇ ਦੇ ਵਾਢੇ ਦੇਖੋ ਕਿਵੇਂ ਬਣੇ ਹੋਏ ਨੇ। ਉੱਪਰ ਵਾਲੇ ਦੇ ਵਾਢੇ ਬਣੇ ਹੋਏ ਨੇ ਐਵੇਂ, ਆ ਨੀਚੇ ਵਾਲੇ ਦੇ ਵਾਢੇ ਇਹਦੇ ਵਿੱਚ ਫਸੇ ਹੋਏ ਨੇਗੇ, ਉਹ ਬਣੇ ਹੋਏ ਨੇ ਐਵੇਂ, ਠੀਕ ਹੈ। ਯਾਨੀ ਕਿ ਇਹਨਾਂ ਵਾਢਿਆਂ ਦੇ ਵਿੱਚ ਆ ਵਿੱਚ ਫਸਦੇ ਆ। ਇਹ ਹੋ ਗਿਆ ਫੀਮੇਲ ਉੱਪਰ ਵਾਲਾ, ਨੀਚੇ ਵਾਲਾ ਹੋ ਗਿਆ ਮੇਲ। ਹੁਣ ਇਹਨਾਂ ਵਿੱਚੋਂ ਆਪਸ਼ਨ ਦੱਸੋ X ਕਿੱਥੇ ਹੈ, X ਦਾ ਚਿੰਨ੍ਹ ਕਿੱਥੇ ਲੱਗਿਆ ਹੋਇਆ? ਆ ਨੀਚੇ ਵਾਲੇ ਤੇ ਲੱਗਿਆ ਹੋਇਆ। ਤਾਂ ਹੁਣ ਇਹਨੂੰ ਕੀ ਕਹਿੰਦੇ ਨੇ? ਮੇਲ ਕਹਿੰਦੇ ਨੇ। ਹੁਣ ਲੱਭੋ ਇੱਥੇ ਮੇਲ ਕਿੱਥੇ ਲਿਖਿਆ ਹੋਇਆ, ਮੇਲ ਥ੍ਰੈਡ ਕਿੱਥੇ ਲਿਖਿਆ ਹੋਇਆ। ਹੰਬ ਇਹ ਵੀ ਕੱਟ ਦੋ, ਫੁੱਲ ਫਾਰਮ ਹੋ ਗਈ, ਆ ਰਿਹਾ ਮੇਲ ਥ੍ਰੈਡ, ਠੀਕ ਹੈ। ਜੇ ਆਪਾਂ ਨੂੰ ਆ ਉੱਪਰ ਵਾਲੇ ਤੇ ਚਿੰਨ੍ਹ ਤੇ ਕਹਿ ਦਿੰਦਾ ਵੀ ਇਹਦਾ ਨਾਂ ਦੱਸੋ, ਇਹ ਕਿਹੜਾ ਹੋ ਗਿਆ ਸੀ? ਇਹ ਫੀਮੇਲ ਹੋ ਗਿਆ ਸੀ, ਠੀਕ ਹੈ। ਹੁਣ ਮੇਲ ਬਾਰੇ ਪੁੱਛਿਆ ਸੀ ਉਹਨਾਂ ਨੇ। ਸ਼ੀਟ ਦੇ ਸਿਰਿਆਂ ਨੂੰ ਮੋੜਨ ਲਈ ਕਿਸ ਪ੍ਰਕਾਰ ਦੀ ਨੋਚ ਦੀ ਵਰਤੋਂ ਕੀਤੀ ਜਾਂਦੀ ਹੈ? ਸਿਰਿਆਂ ਨੂੰ ਮੋੜਨਾ ਹੈ। ਇੱਕ ਤਾਂ ਦੇਖੋ ਬੀ ਨਾਚ ਤੁਹਾਨੂੰ ਮੈਂ ਦੱਸਿਆ ਸੀਗਾ ਇਹ 90 ਡਿਗਰੀ ਤੇ ਜੇ ਸ਼ੀਟ ਮੋੜਨੀ ਹੋਵੇ ਹਨਾ ਇਸ ਤਰੀਕੇ ਨਾਲ, ਉਹ ਤਾਂ ਆਹ ਵਾਲਾ ਚੀਜ਼ ਆ ਗਈ ਬੀ ਨਾਚ। ਤੇ ਸਟ੍ਰੇਟ ਨਾਚ, ਸਕੇਅਰ ਨਾਚ ਇਹ ਅਲੱਗ ਹੋ ਗਿਆ, ਸਕੇਅਰ ਬਣ ਜਾਂਦਾ ਇਹ, ਠੀਕ ਹੈ, ਵਰਗ ਦੇ ਵਿੱਚ। ਤੇ ਸਟ੍ਰੇਟ ਨਾਚ ਸ਼ੀਟ ਦੇ ਸਿਰਿਆਂ ਨੂੰ, ਜਿਵੇਂ ਆਹ ਸ਼ੀਟ ਹੈ, ਆਪਾਂ ਨੇ ਸ਼ੀਟ ਅੱਧੀ ਫੋਲਡ ਕਰ ਲਈ, ਇੱਥੋਂ ਫੋਲਡ ਕਰ ਲਈ, ਯਾਨੀ ਕਿ ਚਾਹੇ ਇਸ ਤਰੀਕੇ ਨਾਲ ਫੋਲਡ ਕਰ ਲਈ, ਤੇ ਇਹਨੂੰ ਕੀ ਕਹਿੰਦੇ ਨੇ? ਸਟ੍ਰੇਟ ਨਾਚ ਕਹਿੰਦੇ ਨੇ, ਠੀਕ ਹੈ। ਵੀ ਕਿੱਧਰੋਂ ਮਰਜ਼ੀ ਮੋੜ ਲਓ ਸ਼ੀਟ ਨੂੰ, ਉਹ ਕੀ ਹੈ? ਸਟ੍ਰੇਟ ਨਾਚ। ਕ੍ਰੋਸ ਕੱਟ ਠੰਡੀ ਛੈਣੀ ਦਾ ਕੀ ਉਦੇਸ਼ ਹੈ? ਦੇਖੋ ਹੁਣ ਕ੍ਰਾਸ ਕੱਟ ਜਿਹੜੀ ਛੈਣੀ ਹੈ ਉਹ ਕਾਹਦੇ ਵਾਸਤੇ ਵਰਤੀ ਜਾਂਦੀ ਹੈ, ਉਹ ਦੱਸਣਾ ਹੈਗਾ। ਕਟਿੰਗ ਕੀਵੇ ਦੇ ਲਈ, ਠੀਕ ਹੈ। ਇੱਕ ਛੈਣੀਆਂ ਦੀਆਂ ਅਲੱਗ-ਅਲੱਗ ਕਿਸਮਾਂ ਹੁੰਦੀਆਂ ਨੇ ਵੀ ਕ੍ਰੋਸ ਕੱਟ ਕਿਹੜੀ ਵਾਸਤੇ ਵਰਤੀ ਜਾਂਦੀ ਹੈ ਹਨਾ, ਵੀ ਕਿਹੜੀ ਛੈਣੀ ਕਿਹਦੇ ਵਾਸਤੇ ਵਰਤੀ ਜਾਂਦੀ ਹੈ। ਹੁਣ ਇਹ ਕ੍ਰੋਸ ਕੱਟ ਬਾਰੇ ਪੁੱਛਿਆ ਸੀ, ਇਹ ਕਾਹਦੇ ਹੈ? ਕਟਿੰਗ ਕੀਵੇ ਦੇ ਲਈ। 90 ਡਿਗਰੀ ਲਈ ਮੋੜ ਲਈ ਕਿਸ ਪ੍ਰਕਾਰ ਦੀ ਨੌਚ ਦੀ ਵਰਤੋਂ ਕੀਤੀ ਜਾਂਦੀ ਹੈ? ਦੇਖੋ 90 ਡਿਗਰੀ ਆ ਗਿਆ, ਉਹੀ ਕੁਐਸਚਨ ਆ ਗਿਆ, ਕਿਹੜੀ ਵਰਤੀ ਜਾਂਦੀ ਹੈ? ਬੀ ਨੌਚ। ਲੱਕੜ ਦੀ ਅੰਦਰੂਨੀ ਕਟਿੰਗ ਲਈ ਕਿਸ ਤਰ੍ਹਾਂ ਦੀ ਵਰਕ ਕਟਿੰਗ ਦਸਤੀ ਆਰੀ ਲਿਖੋ। ਲੱਕੜ ਦੇ ਵਿੱਚ ਕੀ ਹੈ, ਕਟਿੰਗ ਕਰਨੀ ਹੈ, ਵਰਕ ਕਟਿੰਗ ਲਈ ਕਿਹੜੀ ਵਰਤੀ ਜਾਂਦੀ ਹੈਗੀ? ਆਹ ਲੱਕੜ ਬਣਾਉਂਦੇ ਪਹਿਲਾਂ। ਹੁਣ ਇਹਦੇ ਵਿੱਚ ਕੀ ਹੈ, ਅੰਦਰੂਨੀ ਕਟਿੰਗ।
ਅੰਦਰੂਨੀ ਕਟਿੰਗ ਦੇ ਲਈ। ਆਹ ਲੱਕੜ ਹੈ, ਇਹਦੇ ਵਿੱਚ ਅੰਦਰ ਕਟਿੰਗ ਕਰਨ ਲਈ ਦੇਖੋ ਆਪਾਂ ਉਰੋਂ ਤਾਂ ਕੱਟ ਆਰੀ ਨਾਲ ਕਰ ਸਕਦੇ ਹਾਂ, ਵੱਡੀ ਆਰੀ ਜਿਹੜੀ ਹੁੰਦੀ ਹੈ, ਇੱਧਰੋਂ ਵੀ ਐਂ ਕੱਟ ਸਕਦੇ ਹਾਂ ਇਹਨੂੰ। ਪਰ ਜੇ ਆਪਾਂ ਅੰਦਰੋਂ ਕੱਟ, ਵਿਚਾਲੋਂ ਕੱਟਣੀ ਹੈ, ਕਿਵੇਂ ਕੱਟਾਂਗੇ? ਇਕੱਲਾ ਵਿਚਾਲੋਂ ਵਿਚਾਲਾ ਹਿੱਸਾ ਕੱਟੇ, ਤਾਂ ਉਹਦੇ ਲਈ ਆਪਾਂ ਕੀ ਕਰਾਂਗੇ? ਸਭ ਤੋਂ ਪਹਿਲਾਂ ਇਹਦੇ ਵਿੱਚ ਡਰਿਲ ਮਾਰ ਲਾਂਗੇ, ਡਰਿਲ ਦਾ ਹੋਲ ਕਰ ਲਾਂਗੇ। ਇਹ ਤੋਂ ਬਾਅਦ ਹੋਲ ਹੋ ਗਿਆ, ਇਹਦੇ ਵਿੱਚ ਇੱਕ ਪਤਲੀ ਜਿਹੀ ਆਰੀ ਆਉਂਦੀ ਹੈ, ਛੋਟੀ ਆਰੀ ਹੁੰਦੀ ਹੈ ਉਹ, ਉਹਨੂੰ ਆਪਾਂ ਇਸ ਤਰੀਕੇ ਦੀ ਹੁੰਦੀ ਹੈ ਉਹ, ਇਸ ਆਰੀ ਨੂੰ ਆਪਾਂ ਵਿਚਾਲੇ ਦੇ ਇਹਦੇ ਵਿੱਚ ਹੋਲ ਦੇ ਵਿੱਚ ਲਿਆ ਕੇ ਜਿੱਧਰ ਮਰਜ਼ੀ ਮੋੜੀ ਚੱਲੋ, ਜਿਵੇਂ ਕਟਿੰਗ ਕਰਨੀ ਹੈ ਉਵੇਂ ਦਾ ਹੋਲ ਬਣਾ ਦੂਗਾ ਇਹ, ਠੀਕ ਹੈ। ਇਹ ਐਡਾ ਬੜਾ ਹੋਲ ਕਰ ਲਓ ਇਹਦੇ ਵਿੱਚ, ਠੀਕ ਹੈ, ਕਿੱਡਾ ਮਰਜ਼ੀ ਹੋਲ ਕਰ ਲਓ ਇਹਦੇ ਨਾਲ। ਤਾਂ ਇਹ ਕੀ ਹੁੰਦਾ, ਇਹ ਕਿਹੜੀ ਇਹ ਹੁੰਦਾ, ਇਹ ਕੀ ਹੋਲ ਸਾ ਕਹਿੰਦੇ ਨੇ, ਯਾਨੀ ਕਿ ਹੋਲ ਕਰਨ ਦੀ ਆਰੀ ਕਹਿੰਦੇ ਨੇ। ਆਹ ਵਾਲੀ ਆਰੀ ਨੂੰ ਕੀ ਕਹਿੰਦੇ ਨੇ? ਕੀ ਹੋਲ ਸਾ, ਯਾਨੀ ਕਿ ਕੀ ਹੋਲ ਆਰੀ। ਸ਼ੀਟ ਮੈਟਲ ਕੰਮ ਲਈ ਵਰਤੇ ਜਾਣ ਵਾਲੇ ਸਟੇਕ ਦਾ ਕੀ ਨਾਮ ਹੈ? ਹੁਣ ਇਹਦਾ ਕੀ ਨਾਮ ਹੈ? ਇਹ ਕੀ ਹੈ? ਸ਼ੰਕੂ ਦੇ ਟਾਈਪ ਦਾ ਹੈ। ਤੁਹਾਨੂੰ ਪਹਿਲਾਂ ਵੀ ਇਹ ਪਿਛਲੇ ਕੁਐਸਚਨ 'ਚ ਦੱਸਿਆ ਸੀਗਾ ਹਨਾ, ਵੀ ਹੁਣ ਇਹ ਡਾਇਗਰਾਮ ਲਿਆ ਹੈ, ਉਹ 'ਚ ਡਾਇਗਰਾਮ ਨਹੀਂ ਲੈ ਕੇ ਆਇਆ ਸੀ। ਤੇ ਇਹਨੂੰ ਕੀ ਕਹਿੰਦੇ ਨੇਗੇ? ਇਹਨੂੰ ਕਹਿੰਦੇ ਨੇ ਬਲੋ ਹੋਰਨ। ਇਹ ਹੋਰਨ ਦੀ ਤਰ੍ਹਾਂ ਹੀ ਹੈ ਹਨਾ, ਇਹਦੀ ਸ਼ਕਲ ਹੋਰਨ ਵਰਗੀ ਹੈ, ਬਲੋ ਹੋਰਨ ਸਟੇਕ। ਇਹਨੂੰ ਕੀ ਕਹਿੰਦੇ ਨੇ? ਬਲੋ ਹੋਰਨ ਸਟੇਕ। ਇੱਕ ਤੁਹਾਨੂੰ ਜੈਨੀ ਕਲੀਪਰ ਦੱਸਿਆ ਸੀ। ਜੈਨੀ ਕਿਹੜਾ, ਕਾਹਦੇ ਵਾਸਤੇ ਵਰਤਿਆ ਜਾਂਦਾ? ਉਹ ਕੀ ਹੈ? ਸਮਾਂਤਰ ਰੇਖਾਵਾਂ ਖਿੱਚਣ ਲਈ। ਜਿਵੇਂ ਇੱਕ ਪਾਸਾ ਤਾਂ ਉਹਦਾ ਜਿਹੜਾ ਵਿੰਗਾ ਜਿਹਾ ਹੁੰਦਾ ਇੱਥੇ ਲੱਗ ਜਾਂਦਾ, ਪ੍ਰਕਾਰ ਦੀ ਤਰ੍ਹਾਂ ਹੁੰਦਾ ਉਹ ਐ ਹਨਾ, ਤੇ ਜਿਹੜਾ ਤਿੱਖਾ ਪਾਸਾ ਹੁੰਦਾ ਉਹਦਾ, ਆਹ ਤਿੱਖਾ ਪਾਸਾ ਮੰਨ ਲਓ ਇਹਨੂੰ ਸੂਈ ਦੀ ਤਰ੍ਹਾਂ, ਤੇ ਇਸ ਤਰੀਕੇ ਨਾਲ ਉਹ ਕੀ ਹੈ, ਲਾਈਨ ਖਿੱਚ ਦਿੰਦਾ ਹੈ। ਜਿਵੇਂ ਮਰਜ਼ੀ ਉਹਦੇ ਨਾਲ ਲਾਈਨਾਂ ਖਿੱਚ ਚਲੋ, ਇੱਕ ਪਾਸਾ ਇਹਦੇ ਸ਼ੀਟ ਦੇ ਕਿਨਾਰੇ ਤੇ ਲੱਗ ਜੂ, ਤਿੱਖਾ ਪਾਸਾ ਆਊਗਾ ਉਹ ਲਾਈਨ ਖਿੱਚਣ ਦੇ ਕੰਮ ਆਊਗਾ, ਠੀਕ ਹੈ। ਐਵੇਂ ਲਾਈਨਾਂ ਖਿੱਚਣ ਦੇ ਸ਼ੀਟ ਦੇ ਉੱਤੇ ਲਾਈਨਾਂ ਖਿੱਚਣ ਵਾਸਤੇ, ਲੋਹੇ ਦੇ ਪੀਸ ਤੇ ਝੀਟਾਂ ਮਾਰਨ ਵਾਸਤੇ, ਲਾਈਨ ਖਿੱਚਣ ਵਾਸਤੇ ਹਨਾ, ਉਹਦੇ ਵਾਸਤੇ ਇਹ ਵਰਤਿਆ ਜਾਂਦਾ ਜੈਨੀ ਵਾਲਾ, ਠੀਕ ਹੈ। ਇਹ ਬਲੋ ਹੋਰਨ ਕਾਹਦੇ ਵਾਸਤੇ ਵਰਤਿਆ ਜਾਂਦਾ ਹੈਗਾ? ਇਹ ਡਾਇਗਰਾਮ ਹੈ ਇਹਦੀ, ਸੱਚ ਨਾਮ ਦਿੱਤਾ ਹੋਇਆ ਵੀ ਕੀ ਹੁੰਦਾ ਇਹ। ਇਸ ਔਜ਼ਾਰ ਦਾ ਨਾਮ ਕੀ ਹੈ? ਹੁਣ ਇਹ ਔਜ਼ਾਰ ਦਾ ਨਾਮ ਦੱਸਣਾ ਵੀ ਇਹ ਹੈਮਰ ਹੈਗਾ ਤਾਂ ਹੈਮਰ ਹੈ, ਇਹ ਕਾਹਦਾ? ਲੱਕੜ ਦਾ ਬਣਿਆ ਹੋਇਆ ਹੁੰਦਾ। ਹੁਣ ਇਹ ਸ਼ਕਲ ਦੇਖ ਕੇ ਦੱਸੋ ਵੀ ਕਿਹੜਾ ਹੈਗਾ, ਕਲਾ ਹੈਮਰ ਹੈ ਜਾਂ ਟਾਸ, ਹਾਂ ਟੈਕ ਹੈ, ਥੋੜਾ ਹੈਗਾ ਟੈਕ ਹੈਮਰ, ਟੈਕ ਹੈਮਰ ਹੈ, ਠੀਕ ਹੈ। ਕਲਾ ਹੈਮਰ ਵੀ ਤੁਹਾਨੂੰ ਪਤਾ ਹੀ ਹੋਊਗਾ ਕਿਸ ਤਰੀਕੇ ਦਾ ਹੋਊਗਾ, ਹਨਾ।
ਚੇਨ ਡਰਿੱਲ ਦੇ ਬਾਅਦ ਧਾਤ ਨੂੰ ਅਲੱਗ ਕਰਨ ਲਈ, ਹੁਣ ਧਾਤ ਨੂੰ ਅਲੱਗ ਕਰਨਾ ਹੈ, ਕਿਸ ਪ੍ਰਕਾਰ ਦੀ ਛੈਣੀ ਦੀ ਵਰਤੋਂ ਹੋਊਗੀ? ਠੀਕ ਹੈ, ਹੁਣ ਛੈਣੀ ਇੱਕ ਪਿੱਛੇ ਵਾਲੀ ਛੈਣੀ ਪੜ੍ਹੀ ਸੀ, ਠੰਡੀ ਛੈਣੀ, ਉਹ ਕਾਹਦੇ ਵਾਸਤੇ ਵਰਤੀ ਜਾਂਦੀ ਹੈ? ਹੁਣ ਇਹ ਧਾਤ ਨੂੰ ਅਲੱਗ ਕਰਨ ਲਈ ਕਿਹੜੀ ਵਰਤੀ ਜਾਊਗੀ? ਇਹਦੇ ਲਈ ਹੋਊਗੀ ਵੈਬ ਚੀਜ਼ਲ। ਸ਼ੀਟ ਨੂੰ, ਧਾਤ ਨੂੰ, ਕਿਸੇ ਧਾਤ ਨੂੰ ਜਿਵੇਂ ਪੱਟਣਾ ਹੈਗਾ, ਹੁਣ ਉਹ ਛੈਣੀ ਵਰਤੀ ਜਾਊਗੀ, ਉਹ ਸੌਖੇ ਤਰੀਕੇ ਨਾਲ ਤਾਂ ਪੱਟੀ ਨਹੀਂ ਜਾਣੀ, ਹੈ ਨਾ। ਤਾਂ ਉਹਦੇ ਵਾਸਤੇ ਹੁਣ ਕਈ ਛੈਣੀ, ਜੇ ਆਪਾਂ ਗਲਤ ਛੈਣੀ ਵਰਤ ਲਈ ਤਾਂ ਛੈਣੀ ਟੁੱਟ ਜੂਗੀ, ਉਹ ਚੀਜ਼ ਨਹੀਂ ਟੁੱਟਣੀ ਜਿਹੜੀ ਆਪਾਂ ਪੱਟਣੀ ਸੀ, ਹੈ ਨਾ। ਤਾਂ ਉਹ ਛੈਣੀਆਂ ਦੇਖਣੀਆਂ ਪੈਣਗੀਆਂ ਵੀ ਕਿਹੜੀ ਛੈਣੀ ਕਾਹਦੇ ਵਾਸਤੇ ਵਰਤੀ ਜਾਂਦੀ ਹੈ, ਹੈ ਨਾ, ਕਿਹੜੇ ਕੰਮ ਲਈ ਕਿਹੜੀ। ਜੇ ਹਾਂ ਕੰਧ ਦੇ ਵਿੱਚ ਕਰਨਾ ਸੁਰਾਖ ਆਪਾਂ, ਹੈ ਨਾ, ਤਾਂ ਉਹਦੇ ਵਾਸਤੇ ਕਿਹੜੀ ਛੈਣੀ ਵਰਤੀ ਜਾਊਗੀ ਇੱਟਾਂ 'ਚ ਮਾਰਨ ਵਾਸਤੇ, ਤੇ ਲੋਹੇ 'ਚ ਮਾਰਨ ਵਾਸਤੇ ਕਿਹੜੀ ਛੈਣੀ ਵਰਤੀ ਜਾਊਗੀ, ਹੈ ਨਾ। ਕਿਸ ਤਰ੍ਹਾਂ ਦੀ ਸਟੇਕ ਦੀ ਵਰਤੋਂ ਟੇਪਿੰਗ ਸ਼ੰਕੂ ਦੇ ਆਕਾਰ ਦੀ ਵਰਤੋਂ ਲਈ ਰਵੇਨਿੰਗ ਜਾਂ, ਦੇਖੋ ਸ਼ੰਕੂ ਦਾ ਆਕਾਰ ਕਿੱਥੇ ਆ ਸੀ, ਸ਼ੰਕੂ ਦੇ ਆਕਾਰ ਦੀ ਗੱਲ ਕਰਤੀ ਇਹਨੇ। ਇਹਦੇ ਕੀ ਹੋ ਗਿਆ? ਇਹ ਬਲੋ ਹੋਰਨ ਆ ਗਿਆ, ਸਟੇਕ, ਬਲੋ ਹੋਰਨ ਸਟੇਕ। ਪੂਰਾ ਕੁਐਸਚਨ ਪੜ੍ਹਨ ਦੀ ਲੋੜ ਹੀ ਨਹੀਂ, ਅੱਧੇ ਕੁਐਸਚਨ 'ਚ ਹੀ ਪਤਾ ਲੱਗ ਗਿਆ ਵੀ ਕੀ ਕਹਿ ਰਿਹਾ ਉਹ। ਲੱਕੜ ਵਿੱਚ ਗੰਢ ਦੋਸ਼ ਪੈਦਾ ਹੋ ਗਿਆ। ਹੁਣ ਗੱਠ ਕਾਹਦੇ ਵਾਸਤੇ ਬਣਦੀ ਆ? ਲੈ ਲੱਕੜ ਆ ਸ਼ਾਖਾਵਾਂ ਕਰਕੇ ਬਣਦੀ ਹੈ, ਹਨਾ। ਹੁਣ ਇਹ 'ਚ ਸ਼ਾਖਾਂ ਵਾਲਾ ਲੱਭ ਲਓ ਕਿੱਥੇ ਹੈ ਸ਼ਾਖਾਂ ਬਾਰੇ। ਗੰਢ ਦੋਸ਼ ਇਹੀ ਹੈ ਨਾ, ਗੱਠ ਕਾਹਦੇ ਵਾਸਤੇ ਬਣਦੀ ਹੈ? ਜੇ ਜਿੰਨੀ ਲੱਕੜ ਦੇ ਵਿੱਚ, ਦਰਖਤ ਦੇ ਵਿੱਚ ਸ਼ਾਖਾਵਾਂ ਉੱਗਣਗੀਆਂ, ਟਾਹਣੀਆਂ ਉੱਗਣਗੀਆਂ, ਉਨੀ ਕੀ ਹੋਊਗਾ? ਗੱਠ, ਗੁੰਡਾਂ ਬਣਨਗੀਆਂ ਉਹਨਾਂ ਵਿੱਚ। ਹੁਣ ਇਹਦੇ ਵਿੱਚ ਲੱਭੋ ਕਿੱਥੇ ਹੈ। ਨੁਕਸਾਨਦਾਰ ਅਸਮਾਨ ਸੁੰਗੜਨਾ, ਟਾਹਣੀਆਂ ਦਾ ਵਾਧਾ, ਟਾਹਣੀਆਂ ਦਾ ਵਾਧਾ, ਗਰੋਥ ਆਫ ਬ੍ਰਾਂਚਸ, ਠੀਕ ਹੈ। ਜਿੰਨੀਆਂ ਸ਼ਾਖਾਵਾਂ ਵਧਣਗੀਆਂ ਉਨੇ ਜ਼ਿਆਦਾ ਹੋਊਗਾ। ਤੇ ਹੁਣ ਜਿਹੜੇ ਬੱਚੇ ਨੇ ਸਬਸਕ੍ਰਾਈਬ ਨਹੀਂ ਕੀਤਾ ਸੈਣੀ ਕਲਾਸਿਸ ਨੂੰ, ਉਹ ਕੀ ਹੈ, ਸਬਸਕ੍ਰਾਈਬ ਕਰ ਲਓ ਇਸ ਚੈਨਲ ਨੂੰ। ਤੇ ਸਾਰੇ ਜਣੇ ਕਮੈਂਟ ਦੇ ਵਿੱਚ ਆਪਣੀ ਆਪਣੀ ਹਾਜ਼ਰੀ ਜ਼ਰੂਰ ਲਗਾਓ, ਠੀਕ ਹੈ। ਪਤਾ ਲੱਗੇ ਵੀ ਕਿਹੜੇ ਕਿਹੜੇ ਵਿਦਿਆਰਥੀ ਨੇ ਹੁਣ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹ ਵੀਡੀਓ ਨੂੰ ਦੇਖਿਆ ਸੀ ਤੇ ਕਿਹੜਾ ਪੂਰੀ ਤੇ ਚੰਗੀ ਤਰੀਕੇ ਨਾਲ ਸਟੱਡੀ ਆਪਦੀ ਕਰ ਰਿਹਾ ਹੈਗਾ। ਦੇਖੋ ਹੁਣ ਮੈਂ ਤਾਂ ਵੀਡੀਓ ਪਾਤੀ, ਹੁਣ ਇਹ ਤੁਸੀਂ ਦੇਖਣਾ ਹੈ ਵੀ ਇਹ ਵੀਡੀਓ ਤੁਸੀਂ ਦੇਖਣੀ ਹੈ ਜਾਂ ਨਹੀਂ ਦੇਖਣੀ, ਪੜ੍ਹਨਾ ਹੈ ਜਾਂ ਨਹੀਂ ਪੜ੍ਹਨਾ, ਕਿੰਨੇ ਨੰਬਰ ਲੈਣੇ ਨੇ। ਵੀਡੀਓ ਇੱਕ ਵਾਰ ਦੇਖੋ, ਦੋ ਵਾਰ ਦੇਖੋ, ਤਿੰਨ ਵਾਰ ਦੇਖੋ, ਕਿੰਨੇ ਮਰਜ਼ੀ ਵਾਰ ਦੇਖੋਗੇ ਉਨੀ ਤੁਹਾਡੀ ਪ੍ਰੈਕਟਿਸ ਹੁੰਦੀ ਜਾਊਗੀ ਕਿ ਉਨੇ ਹੀ ਤੁਹਾਡੇ ਕੀ ਹੈ ਨੰਬਰ ਬਣਦੇ ਜਾਣਗੇ। ਹੁਣ ਜਦੋਂ ਪਹਿਲੀ ਵਾਰ ਪੜ੍ਹੋਗੇ ਤੁਹਾਡੇ ਐਂ ਮਤਲਬ 50% ਤਿਆਰੀ ਹੋਵੇ, ਦੂਜੀ ਵਾਰ ਪੜ੍ਹੋਗੇ 80% ਹੋ ਜੂਗੀ ਤਿਆਰੀ। ਪਰ ਜ਼ਰੂਰੀ ਨਹੀਂ ਹੈਗਾ ਜੇ 80% ਤਿਆਰੀ ਹੋ ਗਈ ਤਾਂ ਤੁਹਾਡੇ 80% ਹੀ ਆਉਣਗੇ, ਠੀਕ ਹੈ। ਜੇ ਤੀਜੀ ਵਾਰ ਦੇਖੋਗੇ ਤਾਂ ਤੁਹਾਡੇ ਕੀ ਹੈ ਪੱਕ ਜੂਗਾ। ਚੌਥੀ ਵਾਰ ਜਦੋਂ ਪੇਪਰਾਂ ਵੇਲੇ ਦੇਖੋਗੇ ਤਾਂ 100% ਤੁਹਾਡੀ ਕੀ ਹੈ ਤਿਆਰੀ ਹੋ ਜੂ। ਜੇ ਹੁਣ 100% ਤਿਆਰੀ ਹੋ ਗਈ ਜ਼ਰੂਰੀ ਥੋੜ੍ਹੀ ਹੈ ਤੁਸੀਂ ਐਗਜ਼ਾਮ ਦੇ ਵਿੱਚ, ਹੁਣ ਆਪਣੇ ਮਨ ਦੇ ਵਿੱਚ ਵੀ ਬਹੁਤ ਸਾਰੇ ਕੁਐਸਚਨ ਚੱਲ ਰਹੇ ਹੁੰਦੇ ਨੇਗੇ। ਹੁਣ ਤੁਹਾਡੇ ਇਹ ਤਾਂ ਹੈ ਨਹੀਂ ਵੀ 100 ਦੇ ਵਿੱਚ 100 ਹੀ ਆ ਜਾਊਗਾ, ਸਾਰੇ ਦੇ ਸਾਰੇ ਠੀਕ ਹੀ ਕਰ ਦੋਗੇ। ਹੁਣ ਆਪਣੇ ਪਤਾ ਨਹੀਂ ਉਸ ਟਾਈਮ ਦਿਮਾਗ ਦੇ ਵਿੱਚ ਕਿਹੜੀ ਰੀਲ ਚੱਲ ਰਹੀ ਹੁੰਦੀ ਹੈ ਨਾ, ਵੀ ਕੀ ਸੋਚ ਰਹੇ ਹੁੰਦੇ ਆ। ਆਪਣੇ ਮਨ ਦੇ ਵਿੱਚ ਡਰ ਵੀ ਹੁੰਦਾ ਉੱਥੇ ਉਸ ਥਾਂ 'ਤੇ ਬਹਿ ਕੇ, ਹੈ ਨਾ। ਤਾਂ ਡਰਦੇ ਡਰਦੇ ਆਪਾਂ ਕਰ ਰਹੇ ਹੁੰਦੇ ਹਾਂ ਕੁਐਸਚਨ, ਹੋ ਸਕਦਾ ਆਪਾਂ ਕਈ ਜਿਹੜੇ ਆਪਾਂ ਨੂੰ ਆਉਂਦਾ ਹੁੰਦਾ ਉਹ ਵੀ ਗਲਤ ਕਰ ਜਾਂਦੇ ਹਾਂ। ਤਾਂ ਕਰਕੇ ਆਪਾਂ 100% ਤਿਆਰੀ ਕਰਾਂਗੇ। ਤਿੰਨ ਵਾਰ ਵੀਡੀਓ ਘੱਟੋ ਘੱਟ ਦੇਖੋ, ਠੀਕ ਹੈ। ਪਰ ਐ ਨਹੀਂ ਕਹਿੰਦਾ ਵੀ ਇੱਕ ਦਿਨ 'ਚ ਹੀ ਦੇਖੋ, ਅੱਜ ਦੇਖ ਲਈ ਇੱਕ ਵਾਰ, ਇੱਕ ਵਾਰ ਥੋੜ੍ਹੇ ਦਿਨ ਜਦੋਂ ਸਾਰਾ ਸਿਲੇਬਸ ਨਿਬੜ ਗਿਆ ਦੁਬਾਰੇ ਦੇਖਣ ਲੱਗ ਜਾਓ। ਤੀਜੀ ਵਾਰ ਜੇ ਟਾਈਮ ਬਚਿਆ ਤਾਂ ਦੇਖ ਲਓ, ਨਹੀਂ ਫਿਰ ਜੇ ਪੇਪਰ ਆ ਗਏ ਤਾਂ ਪੇਪਰਾਂ ਵਾਲੇ ਉਹਨੂੰ ਦੇਖੋ, ਠੀਕ ਹੈ। ਫਿਰ ਤੁਹਾਡੀ 100% ਜਮਾਂ ਤਿਆਰੀ ਹੋ ਜੂ, ਕੱਲਾ ਕੱਲਾ ਕੁਐਸਚਨ ਤੁਹਾਡਾ ਜਮਾਂ ਐਨ ਪੂਰਾ ਹੋ ਜੂਗਾ ਨਾ, ਵੀ ਤੁਹਾਨੂੰ ਕੁਐਸਚਨ ਦੇਖਣ ਸਾਰ ਪਤਾ ਲੱਗ ਜੂ ਇਹਦੀ ਟਿੱਕ ਕਿੱਥੇ ਹੈ। ਸਾਰੀਆਂ ਟਿੱਕਾਂ ਵੀ ਯਾਦ ਹੋ ਜਾਣਗੀਆਂ ਤੁਹਾਡੀ ਵੀ ਆਹ ਸੀ ਨੰਬਰ 'ਤੇ ਸੀ, ਬੀ 'ਤੇ ਸੀ, ਹੈ ਨਾ। ਜਿੰਨਾ ਪੜ੍ਹੋਗੇ ਉਨਾ ਜ਼ਿਆਦਾ ਤੁਹਾਡੇ ਨੰਬਰ ਬਣਦੇ ਜਾਣਗੇ। ਹੁਣ ਤੁਹਾਡੇ 'ਤੇ ਡਿਪੈਂਡ ਹੈ ਵੀ ਤੁਸੀਂ ਕਿੰਨੇ ਨੰਬਰ ਲੈਣੇ ਨੇ, ਜਿੰਨੇ ਮਰਜ਼ੀ ਲੈ ਲਿਓ, ਠੀਕ ਹੈ। ਇਸ ਤੋਂ ਜੇ ਫਿਰ ਵੀ ਕੋਈ ਕੁਐਸਚਨ 'ਤੇ ਤੁਹਾਨੂੰ ਡਾਊਟ ਹੈ ਵੀ ਨਹੀਂ ਸਮਝ ਆਇਆ ਤਾਂ ਕਮੈਂਟ ਦੇ ਵਿੱਚ ਉਹ ਵੀ ਕਰ ਦਿਓ। ਬਾਕੀ ਜਣੇ ਆਪਦੇ ਸਾਰੇ ਜਣੇ ਆਪਦੇ ਕਮੈਂਟ ਦੇ ਵਿੱਚ ਆਪਦਾ ਆਪਦਾ ਨਾਮ ਲਿਖੋ ਤਾਂ ਕਿ ਪਤਾ ਲੱਗੇ ਵੀ ਕਿਹੜੇ ਕਿਹੜੇ ਜਵਾਕ ਕਲਾਸਾਂ ਲਗਾ ਰਹੇ ਨੇ ਪੂਰੀਆਂ, ਠੀਕ ਹੈ। ਤੇ ਅੱਜ ਆਪਣਾ ਇਹ ਚੈਪਟਰ ਪੂਰਾ ਹੋ ਗਿਆ ਸੈਕਿੰਡ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਥਰਡ ਚੈਪਟਰ ਸ਼ੁਰੂ ਕਰਾਂਗੇ। 11 ਤੁਹਾਡੇ ਚੈਪਟਰ ਰਹਿ ਗਏ, 13 ਚੈਪਟਰ ਸੀਗੇ, ਉਹਨਾਂ ਵਿੱਚੋਂ ਹੁਣ ਸਿਰਫ 11 ਰਹਿ ਗਏ, ਉਹ ਵੀ ਆਪਾਂ ਜਲਦੀ ਜਲਦੀ ਕੀ ਹੈ ਨਿਬੇੜ ਦਾਂਗੇ, ਠੀਕ ਹੈ। ਧੰਨਵਾਦ।